ਜੇ ਮਿੱਤਰੋ ਮੋਗੇ ਮੰਡੀ ਤੇ ਖੜੇ ਆ, ਤੁਹਾਡੇ ਵਾਸਤੇ ਨਾ ਚਾਰ ਟਰੈਕਟਰ ਲੈ ਕੇ ਆਏ ਆ, ਅਰਜਨ ਫਾਰਮ ਟਰੈਕ ਤੇ ਅਰਜਨ ਤੇ ਸੋਨਾਲੀਕਾ। ਦੋ ਅਰਜਨ, ਇੱਕ ਫਾਰਮ ਟਰੈਕ ਤੇ ਇੱਕ ਸੋਨਾਲੀਕਾ ਟਰੈਕਟਰ ਆ ਜੀ। ਮਾਲਕ ਆਪਣੇ ਕੋਲੇ ਆ, ਲੈਣੇ ਆ ਜਾਣਕਾਰੀ। ਹਾਂਜੀ ਬਾਈ, ਕੀ ਹਾਲ ਹੈ ਜੀ?
ਵਧੀਆ ਜੀ, ਸਤਿ ਸ਼੍ਰੀ ਅਕਾਲ ਜੀ।
ਠੀਕ ਠਾਕ। ਸਤਿ ਸ਼੍ਰੀ ਅਕਾਲ ਬਾਈ, ਠੀਕ ਠਾਕ?
ਬਹੁਤ ਵਧੀਆ ਜੀ।
ਠੀਕ ਆ। ਅੱਜ ਆਪਾਂ ਚਾਰ ਨਗ ਵਿਖਾਉਣੇ ਜੀ।
ਹਾਂਜੀ, ਚਾਰ ਟਰੈਕਟਰ ਆਪਣੇ ਕੋਲ।
ਠੀਕ ਆ ਬਾਈ ਜੀ। ਸਾਰਿਆਂ ਤੋਂ ਪਹਿਲਾਂ ਅਰਜਨ ਆ ਛੇ ਸੌ ਪੰਜ ਆ ਜੀ, ਅਰਜਨ ਛੇ ਸੌ ਪੰਜ।
ਹਾਂਜੀ, ਛੇ ਸੌ ਪੰਜ,
ਮਾਡਲ ਦੀ ਗੱਲ ਕਰੀਏ ਬਾਈ ਜੀ,
ਦੋ ਹਜ਼ਾਰ ਤੇਰਾਂ ਮਾਡਲ ਆ ਜੀ, ਫਸਟ ਓਨਰ ਆ।
ਦੋ ਹਜ਼ਾਰ ਤੇਰਾਂ ਮਾਡਲ ਆ, ਫਸਟ ਓਨਰ ਆ। ਗੱਲ ਕਰੀਏ ਆਪਾਂ ਬਾਈ ਟਾਇਰਾਂ ਦੀ ਸਾਰਿਆਂ ਤੋਂ ਪਹਿਲਾਂ ਤਾਂ
ਹਾਂ, ਟਾਇਰ ਇਹਦੇ ਮਗਰਲੇ ਨਾਲ ਦੇ ਆ ਜੀ।
ਹੈਗੇ ਬਾਈ ਸੱਠ ਪੈਸੇ
ਹਾਂ, ਸੱਠ ਪੈਸੇ ਟਾਇਰ ਮਗਰਲੇ ਨਾਲ ਦੇ, ਮੂਹਰਲੇ ਹੈਗੇ ਸੱਤਰ ਪੈਸੇ।
ਮੂਰ। ਠੀਕ ਆ, ਕੰਪਨੀ ਦੇ ਟਾਇਰ ਆ ਜੇਕੇ ਦੇ।
ਹਾਂਜੀ, ਕੰਪਨੀ ਦੇ। ਹਾਂਜੀ, ਮਗਰਲੇ ਅਪੋਲੋ ਦੇ ਆ।
ਤੇ ਗੱਲ ਕਰੀਏ, ਠੀਕ ਆ, ਰੰਗ ਪੇਂਟ ਦੀ ਗੱਲ ਕਰੀਏ ਬਾਈ ਇਹਨਾਂ ਦੇ।
ਰੰਗ ਪੇਂਟ ਸਾਰਾ ਰੀਜਨਲ ਟਰੈਕਟਰ ਆ, ਕਿਤੇ ਵੀ ਕਲਮ ਨਹੀਂ ਲੱਗੀ।
ਠੀਕ ਆ ਬਾਈ,
ਸਾਰਾ ਸਟਿੱਕਰਾਂ ਤੋਂ ਸਾਰਾ ਟੋਟਲ ਰੀਜਨਲ ਟਰੈਕਟਰ ਆ।
ਸਾਰਾ ਟਰੈਕਟਰ ਰੀਜਨਲ ਆ ਵੀ ਕਿਤੇ ਵੀ ਕਲਮ ਨਹੀਂ ਲੱਗੀ, ਸੈਂਟਰ ਗੇਅਰ ਰੀਜਨਲ ਆ।
Centre gear regional,
ਠੀਕ ਆ ਬਾਈ ਜੀ, ਵੀ ਆਪਣੀ ਗਾਰੰਟੀ ਆ ਨਾ ਰੰਗ ਪੇਂਟ ਦੀ,
ਗਾਰੰਟੀ ਫੁੱਲ ਗਾਰੰਟੀ ਹੋਊਗੀ।
ਇੰਜਨ ਗੇਅਰ ਦੀ ਬਾਈ ਜੀ?
ਇੰਜਨ ਗੇਅਰ ਦੀ ਪੂਰੀ ਗਾਰੰਟੀ, ਵਾਹ ਕੇ ਜਾ ਸਕਦਾ ਬੰਦਾ ਆਪਣੇ।
ਠੀਕ ਆ ਜੀ, ਇੰਜਨ ਗੇਅਰ ਦੀ ਵੀ ਪੂਰੀ ਗਾਰੰਟੀ ਆ।
ਮਗਰਾੜਾ ਮਗਰੂੜਾਂ ਦਾ ਪੂਰਾ ਸ਼ਕੀਨ ਪਿਆ, ਕੈਮਰਾ ਮਾਰਦੇ ਨਾਲ ਦੇ ਸਟਿੱਕਰ ਸਟੁੱਕਰ ਏਜੰਸੀ ਦੇ ਸਾਰੇ ਉਵੇਂ ਲੱਗੇ ਆ ਮਗਰਾੜਾਂ ਤੇ।
ਠੀਕ ਆ ਬਾਈ, ਇੰਜਨ ਗੇਅਰ ਦਾ ਟਰੈਕਟਰ ਪੂਰਾ ਚੰਗਾ ਜੀ, ਵਾਹ ਕੇ ਤਸੱਲੀ ਕਰਕੇ ਟਰੈਕਟਰ ਫੇਰ ਸੌਦਾ ਲਾਉਣਾ ਆਪਣੇ ਨਾਲ, ਹਨਾ ਬਾਈ ਜੀ?
ਹਾਂ, ਫੇਰ ਸੌਦਾ ਲਾ ਲੈਣਾ ਆਪਣੇ ਨਾਲ।
ਠੀਕ ਆ ਬਾਈ ਜੀ, ਹੁਣ ਆਪਾਂ ਗੱਲ ਕਰੀਏ ਸਮਾਨ ਇਹਦੇ ਨਾਲ, ਜਿਵੇਂ ਆ ਬਾਈ ਫਾਈਬਰ ਹੁੱਡ ਲੱਗੀ ਆ।
ਸਾਰਾ ਕੁਛ ਨਾਲ ਮਿਲੂ, ਡੰਡਾ, ਫੱਟੀ, ਛਤਰੀ।
ਹਾਂ ਵੀ ਫਾਈਬਰ ਵਾਲੀ ਆਈ ਮਿਲੂਗੀ ਨਾ?
ਫਾਈਬਰ ਹੁੱਡ, ਹਾਂ, ਐਂ ਮਿਲੂਗਾ, ਜਮਾਂ ਨਵੀਂ ਛਤਰੀ ਲੱਗੀ ਆ।
ਠੀਕ ਆ ਬਾਈ, ਇੰਜਨ ਗੇਅਰ ਦੀ ਗੱਲ ਕਰੀਏ, ਵਾਹ ਕੇ ਤਸੱਲੀ ਕਰਕੇ ਲਿਆਣਾ।
ਹਾਂਜੀ, ਵਾਹ ਕੇ ਤਸੱਲੀ ਕਰਕੇ ਲੈ ਜਾ।
ਤੇ ਬਾਈ ਹੁਣ ਡਿਮਾਂਡ ਦੀ ਗੱਲ ਕਰੀਏ, ਆ ਲਿਖੀ ਵੀ ਆ ਤੇਰਾਂ ਮਾਡਲ ਦੀ ਚਾਰ ਲੱਖ ਡਿਮਾਂਡ ਆ।
ਡਿਮਾਂਡ ਇਹਦੀ ਚਾਰ ਲੱਖ ਪੂਰੀ। ਹਾਂਜੀ ਹਾਂਜੀ
ਹੁਣ ਬਾਈ ਆਪਾਂ ਜੇ ਵੀਡੀਓ ਸ਼ੇਅਰ ਕਰਕੇ ਆਊਗਾ, ਆਪਾਂ ਕਿੰਨੀ ਛੋਟ ਕਰ ਦਿਆਂਗੇ ਚਾਰ ਲੱਖ ਚੋਂ?
ਜਿਹੜਾ ਵੀਡੀਓ ਸ਼ੇਅਰ ਕਰਕੇ ਨੂੰ ਵੀਹ ਹਜ਼ਾਰ ਰੁਪਏ ਮਾਨਤਾਨ ਕਰ।
ਵੀ ਤਿੰਨ ਲੱਖ ਅੱਸੀ ਹਜ਼ਾਰ ਦਾ ਤੇਰਾਂ ਮਾਡਲ ਅਰਜਨ ਹੈ, ਨੁਕਰਾ ਲੈ ਜਾਓ, first owner tractor ਤੇ ਪੰਜਾਬ ਨੰਬਰ।
ਅੱਸੀ ਹਜ਼ਾਰ ਦਾ ਟਰੈਕਟਰ। ਹਾਂ, ਨੋਰਾ first owner, ਨਾਲ ਦੇ ਟਾਇਰਾਂ 'ਚ।
ਠੀਕ ਆ ਬਾਈ ਜੀ, ਅੱਗੇ ਆ ਗਿਆ ਜੀ ਫਾਰਮ ਟਰੈਕ ਸੱਠ ਬਾਈ, ਇਹ ਮਾਡਲ ਕਿਹੜਾ?
ਇਹ ਦੋ ਹਜ਼ਾਰ ਛੇ ਮਾਡਲ ਆ,
ਇਹ ਦੋ ਹਜ਼ਾਰ ਛੇ ਮਾਡਲ ਆ, ਪੀ ਬੀ ਉਨੱਤੀ ਮੋਗੇ ਦਾ ਨੰਬਰ ਆ, ਲੋਕਲ।
ਲੋਕਲ ਹੀ ਨਵਾਂ ਨਿਕਲਿਆ ਮੋਗੇ, ਫਸਟ ਓਨਰ ਆ, ਆਨਲਾਈਨ ਬੋਲਦਾ।
ਠੀਕ ਆ, ਇਹ ਵੀ ਫਸਟ ਓਨਰ ਆ ਤੇ ਆਨਲਾਈਨ ਇਹ ਬੋਲਦਾ ਹਜੇ।
ਹਾਂਜੀ,
ਤੇ ਬਾਈ ਇਹਦੇ ਮੂਹਰਲੇ ਟਾਇਰਾਂ ਦੀ ਗੱਲ ਕਰੀਏ।
ਮੂਹਰਲੇ ਟਾਇਰ ਹੈਗੇ ਵੀਰੇ ਸੱਤਰ ਪੈਸੇ ਦੇ, ਮਗਰਲੇ ਹੈਗੇ ਸੱਠ ਪੈਸੇ।
ਠੀਕ ਹੈ ਜੀ, ਤੇ ਮਗਰਲੇ ਟਾਇਰਾਂ ਦੀ ਗੱਲ ਕਰੀਏ। ਠੀਕ ਆ, ਤੇ ਰੰਗ ਪੇਂਟ
ਇੰਜਨ ਗੇਅਰ ਦਾ ਪੂਰਾ ਰੀਜਨਲ, ਬਾਡੀ ਲਾਈਨ ਦਾ ਸਾਰਾ ਰੀਜਨਲ, ਰਿਮਾਂ ਰੂਮਾਂ ਦਾ ਪੂਰਾ ਸੋਹਣਾ ਟਰੈਕਟਰ।
ਬਹੁਤ ਸਾਫ਼ ਟਰੈਕਟਰ ਆ ਬਾਈ। ਇੰਜਨ ਗੇਅਰ ਦਾ ਬਾਈ?
ਇੰਜਨ ਗੇਅਰ ਦਾ ਪੂਰਾ ਪੱਕਾ ਗਾਰੰਟੀ, ਰਿਮਾਂ ਤੇ ਕੈਮਰਾ ਮਾਰ ਦੇ, ਟਾਇਰ ਰੂਮ ਸਾਰੇ ਰੀਜਨਲ ਨਾਲ ਦੇ ਪੂਰੇ ਸਾਫ਼ ਹੈ।
ਠੀਕ ਆ, ਠੀਕ ਆ ਬਾਈ, ਇੰਜਨ ਗੇਅਰ ਦਾ ਵੀ ਪੂਰਾ ਚੰਗਾ, ਵਾਹ ਕੇ ਤਸੱਲੀ ਕਰਕੇ ਫੇਰ ਸੌਦਾ ਕਰ ਸਕਦੇ ਆ, ਹਨਾ ਬਾਈ ਜੀ?
ਹਾਂਜੀ,
ਤੇ ਸਮਾਨ ਬਾਈ ਇਹਦੇ ਨਾਲ ਪੂਰਾ ਮਿਲੂ ਆਪਾਂ ਨੂੰ,
ਸਮਾਨ ਇਹਦੇ ਨਾਲ ਫੱਟੀ ਹੈਗੀ ਆ, ਛਤਰੀ ਹੈਗੀ ਆ, ਡੰਡਾ ਹੈ ਨਹੀਂ।
ਤੇ ਡੰਡਾ ਹੈ ਨਹੀਂ ਹਨਾ? ਤੇ ਫੱਟੀ ਤੇ ਛਤਰੀ ਮਿਲੂਗੀ।
ਹਾਂਜੀ
ਠੀਕ ਆ ਬਾਈ ਜੀ, ਫੱਟੀ ਤੇ ਛਤਰੀ ਸਮਾਨ ਮਿਲ ਜੂਗਾ। ਇੰਜਨ ਗੇਅਰ ਦਾ ਵਾਹ ਕੇ ਤਸੱਲੀ ਕਰਕੇ ਫੇਰ ਸੌਦਾ ਲਾ ਸਕਦੇ ਹੋ। ਟਰੈਕਟਰ ਦੀ ਕੰਡੀਸ਼ਨ ਬਹੁਤ ਸਾਫ਼ ਪਈ ਆ ਦੋ ਹਜ਼ਾਰ ਨੌ ਮਾਡਲ ਦੇ ਹਿਸਾਬ ਨਾਲ ਬਾਈ ਜੀ, ਵੀ ਸੰਭਿਆ ਵਿਆ ਛੇ ਮਾਡਲ ਸੌਰੀ।
ਹਾਂਜੀ, ਛੇ ਮਾਡਲ। ਹਾਂ, ਛੇ ਮਾਡਲ।
ਸਾਂਭਿਆ ਹੋਇਆ ਟਰੈਕਟਰ ਆ। ਤੇ ਕੀ ਡਿਮਾਂਡ ਆ ਬਾਈ ਜੀ?
ਇਹਦੀ ਦੋ ਲੱਖ ਤੇ ਚਾਲੀ ਹਜ਼ਾਰ ਰੁਪਈਆ।
ਦੋ ਲੱਖ ਚਾਲੀ ਹਜ਼ਾਰ ਡਿਮਾਂਡ ਆ ਨਾ?
ਹਾਂਜੀ।
ਤੇ ਮੌਕੇ ਤੇ ਬਾਈ?
ਮੌਕੇ ਤੇ ਜਿਹੜਾ ਵੀ ਵੀਡੀਓ ਤੇਰੀ ਵੇਖ ਕੇ ਤੇ ਸ਼ੇਅਰ ਕਰਕੇ ਆਊਗਾ ਉਹਨੂੰ, ਹਾਂ, ਤੇ ਉਹਨੂੰ ਵੀਹ ਹਜ਼ਾਰ ਰੁਪਈਏ ਇਹ ਚੋਂ ਮਾਨਤਾਨ ਹੋਊਗਾ।
ਸਕਰੀਨਸ਼ਾਟ ਲੈ ਕੇ ਆਊਗਾ। ਤੇ ਦੋ ਲੱਖ ਤੇ ਵੀਹ ਹਜ਼ਾਰ ਦਾ ਆਪਾਂ ਇਹ ਟਰੈਕਟਰ ਦੇ ਦਿਆਂਗੇ, ਹਨਾ?
ਵੀਹ ਹਜ਼ਾਰ ਦਾ ਟਰੈਕਟਰ ਆਪਾਂ ਦੇ ਦਾਂਗੇ। ਹਾਂਜੀ, ਫਸਟ ਓਨਰ।
ਫਸਟ ਓਨਰ। ਤੇ ਅੱਗੇ ਆ ਗਿਆ ਜੀ ਨੌ ਮਾਡਲ ਅਰਜਨ ਛੇ ਸੌ ਪੰਜ।
ਛੇ ਸੌ ਪੰਜ।
ਤੇ ਮਾਡਲ ਬਈ ਇਹ ਨੌ ਆ ਤੇ ਪੰਜਾਬ ਨੰਬਰ?
ਪੰਜਾਬ ਨੰਬਰ ਆ, ਫਸਟ ਓਨਰ ਆ, ਚਿੱਪ ਵਾਲੀ ਕਾਪੀ ਆ।
ਠੀਕ ਆ ਬਾਈ, ਚੈਪ ਵਾਲੀ ਕਾਪੀ ਆ, ਆਨਲਾਈਨ ਬੋਲਦਾ।
ਆਨਲਾਈਨ ਬੋਲਦਾ।
ਮੂਹਰਲੇ ਟਾਇਰਾਂ ਦੀ ਇਹਦਿਆਂ ਦੀ ਗੱਲ ਕਰੀਏ?
ਮੂਹਰਲੇ ਟਾਇਰ ਹੈਗੇ ਜੀ ਅੱਸੀ ਪੈਸੇ, ਮਗਰਲੇ ਟਾਇਰ ਹੈਗੇ ਸੱਤਰ ਤੋਂ ਪਝੱਤਰ ਪੈਸੇ।
ਮਗਰਲੇ ਬਾਈ ਜੀ? ਠੀਕ ਆ। ਰੰਗ ਪੇਂਟ ਬਾਈ?
ਰੰਗ ਪੇਂਟ ਸਾਰਾ ਟੋਟਲ ਓਰੀਜਨਲ।
ਫੁੱਲ ਗਾਰੰਟੀ ਆ ਬਾਈ ਰੰਗ ਪੇਂਟ ਦੀ।
ਹਾਂਜੀ ਹਾਂਜੀ।
ਤੇ ਇਹ ਵੀ ਸੈਂਟਰ ਗੇਅਰ ਕੰਪਨੀ ਦਾ?
ਸੈਂਟਰ ਗੇਅਰ ਹੀ ਹੈ, ਰੀਜਨਲ ਸੈਂਟਰ ਗੇਅਰ।
ਰੀਜਨਲ? ਠੀਕ ਆ, ਰੀਜਨਲ ਕੰਪਨੀ ਦਾ ਸੈਂਟਰ ਗੇਅਰ ਟਰੈਕਟਰ ਆ। ਇੰਜਨ ਗੇਅਰ ਦਾ ਵੀ ਇਹ ਵੀ ਫੁੱਲ ਚੰਗਾ ਹੀ ਆ।
ਇਹ ਵੀ ਪੂਰਾ ਚੰਗਾ, ਫੁੱਲ ਗਾਰੰਟੀ ਵਾਲਾ, ਵਾਹ ਕੇ ਤਸੱਲੀ ਕਰਕੇ ਬੰਦਾ ਲਿਜਾ ਸਕਦਾ।
ਵੀ ਇੱਥੋਂ ਆ ਝਾਲਰਾਂ ਤੋਂ ਪਤਾ ਲੱਗਦਾ ਵੀ ਸ਼ੌਂਕ ਨਾਲ ਸਾਂਭਿਆ ਹੋਇਆ ਟਰੈਕਟਰ ਆ।
ਹਾਂ, ਪੂਰਾ ਸ਼ੌਂਕ ਨਾਲ ਸਾਂਭਿਆ ਵਾ।
ਸਮਾਨ ਇਹਦੇ ਨਾਲ ਤਾਂ ਪੂਰਾ ਬਾਈ?
ਹਾਂ, ਪੂਰਾ ਸਮਾਨ ਆ ਇਹਦੇ ਨਾਲ।
ਠੀਕ ਆ, ਇਹਦੇ ਨਾਲ ਸਮਾਨ ਪੂਰਾ, ਇੰਜਨ ਗੇਅਰ ਦਾ ਫੁੱਲ ਚੰਗਾ, ਵਾਹ ਕੇ ਤਸੱਲੀ ਕਰਕੇ ਟਰੈਕਟਰ ਨਾ ਫੇਰ ਸੌਦਾ ਕਰ ਸਕਦੇ ਹੋ ਜੀ। ਐ ਕੰਡੀਸ਼ਨ ਬਹੁਤ ਸਾਫ ਬਈ, ਸ਼ੋਰੂਮ ਕੰਡੀਸ਼ਨ ਆ, ਪੂਰਾ ਸਾਂਭਿਆ ਹੋਇਆ ਟਰੈਕਟਰ ਆ, ਰੰਗ ਪੇਂਟ ਦਾ ਵੀ ਰੀਜਨਲ ਆ ਤੇ ਇੰਜਨ ਗੇਅਰ ਦਾ ਵੀ।
ਇੰਜਨ ਗੇਅਰ ਦਾ।
ਤੇ ਹੁਣ ਆਪਾਂ ਇਹਦੀ ਡਿਮਾਂਡ, ਇਹ ਵੀ ਫਸਟ ਓਨਰ ਹੀ ਆ ਜੀ?
ਇਹ ਵੀ ਫਸਟ ਓਨਰ ਆ, ਚੈਪ ਵਾਲੀ ਕਾਪੀ ਇਹਦੀ।
ਠੀਕ ਆ ਬਾਈ ਜੀ। ਚੈਪ ਵਾਲੀ ਆਰਸੀ ਆ। ਤੇ ਇਹਦੀ ਕੀ ਡਿਮਾਂਡ ਰੱਖੀ ਅਰਜਨ ਦੀ?
ਇਹਦੀ ਡਿਮਾਂਡ ਤਿੰਨ ਲੱਖ ਤੇ ਵੀਹ ਹਜ਼ਾਰ ਰੁਪਈਆ
ਤੇ ਬਾਈ ਜੀ ਜਿਹੜਾ ਵੀਡੀਓ ਆਪਣੀ ਸ਼ੇਅਰ ਕਰਕੇ ਆਏਗਾ?
ਜੀ। ਜਿਹੜਾ ਵੀ ਵੀਡੀਓ ਸ਼ੇਅਰ ਕਰਕੇ ਆਉਂਦਾ ਤੇ ਸਕਰੀਨਸ਼ਾਟ ਲੈ ਕੇ ਆਉਂਦਾ, ਉਹਨੂੰ ਪੂਰੇ ਤਿੰਨ ਲੱਖ ਦਾ ਟਰੈਕਟਰ ਦੇ ਦਾਂ।
ਠੀਕ ਆ, ਵੀਹ ਹਜ਼ਾਰ ਰੁਪਿਆ ਇਹ ਚੋਂ ਮਾਨਤਾਨ ਹੋ ਜਾਊਗਾ।
ਹਾਂਜੀ, ਇਹ ਚੋਂ ਵੀ ਕਰਦਾ।
ਅੱਗੇ ਆ ਗਿਆ ਜੀ ਸੋਨਾਲੀਕਾ ਡੀ I ਸੱਤ ਸੌ ਪੰਜਾਹ, ਮਾਡਲ ਬਾਈ ਜੀ?
ਮਾਡਲ ਦੋ ਹਜ਼ਾਰ ਇੱਕ ਆ, ਪੰਜਾਬ ਨੰਬਰ ਆ,
ਦੋ ਹਜ਼ਾਰ ਇੱਕ ਮਾਡਲ, ਪੰਜਾਬ ਨੰਬਰ ਆ। ਟਾਇਰ ਤਾਂ ਬਾਈ ਇਹਦੇ ਚੌਕੜਾ ਹੀ ਨਵਾਂ, ਕੰਪਨੀ ਦੇ ਟਾਇਰ ਆ ਜੇਕੇ ਦੇ, ਹਨਾ ਬਾਈ?
ਚਾਰੇ ਟਾਇਰ ਨਵੇਂ ਆ। ਹਾਂਜੀ ਹਾਂਜੀ।
ਠੀਕ ਹੈ ਜੀ।
ਸਾਰਾ ਟਰੈਕਟਰ ਰੀਜਨਲ ਆ ਟੋਟਲੀ, ਕੈਮਰਾ ਮਾਰਦੇ ਚੰਗੀ ਤਰ੍ਹਾਂ।
ਸਾਰਾ ਰੀਜਨਲ ਆ। ਠੀਕ ਆ ਬਾਈ, ਸਾਰਾ ਰੀਜਨਲ ਆ। ਇੰਜਨ ਗੇਅਰ ਦਾ ਕਿਵੇਂ ਆ ਬਾਈ?
ਇੰਜਨ ਗੇਅਰ ਦਾ ਪੂਰਾ ਪੱਕਾ, ਤਸੱਲੀ ਵਾਲਾ।
ਠੀਕ ਆ, ਪੂਰਾ ਤਸੱਲੀ ਵਾਲਾ ਟਰੈਕਟਰ ਆ ਬਾਈ।
ਵਾਹ ਕੇ ਲਿਜਾ।
ਮਗਰਾੜ ਹੋ ਲੱਗੇ ਵੇ ਇਹਦੇ?
ਮਗਰਾੜ ਵੀਰੇ ਦੁਬਾਰਾ ਤਿਆਰ ਕੀਤੇ ਆ, ਕੱਲੇ ਮਗਰਾੜਾਂ ਤੇ ਰੰਗ ਆ, ਦੁਬਾਰਾ ਤਿਆਰ ਕੀਤੇ।
ਹਾਂ ਵੀ ਤਿਆਰ। ਠੀਕ ਆ, ਕੱਲੇ ਮਗਰਾੜ ਹੀ ਹੋਏ ਆ, ਬਾਕੀ ਟਰੈਕਟਰ ਆ ਸ਼ੋ ਸ਼ੂ ਦਾ ਸਾਰਾ ਪਲੇਟਫਾਰਮ ਰੀਜਨਲ ਆ, ਹਨਾ ਬਾਈ?
ਹਾਂ ਹਾਂ, ਸਾਰਾ ਰੀਜਨਲ ਸਮਾਨ ਵੀ।
ਸਮਾਨ ਬਾਈ ਪੂਰਾ ਜੀ? ਠੀਕ ਆ, ਤਿੰਨੇ ਨਗ ਪੂਰੇ ਆ ਜੀ। ਐਂਡ ਪਲੇਟਫਾਰਮ ਦਾ ਟਰੈਕਟਰ ਪੂਰਾ ਸਾਫ ਆ, ਰੰਗ ਪੇਂਟ ਦਾ ਵੀ ਰੀਜਨਲ ਆ। ਤੇ ਬਾਈ ਜੀ ਕੀ ਡਿਮਾਂਡ ਆ ਇਹਦੀ?
ਡਿਮਾਂਡ ਦੀ ਦੋ ਲੱਖ ਤੇ ਚਾਲੀ ਹਜ਼ਾਰ ਰੁਪਏ।
ਤੇ ਜਿਹੜਾ ਕਰਕੇ ਆਉਂਦਾ ਬਾਈ ਵੀਡੀਓ ਸ਼ੇਅਰ?
ਉਹਨੂੰ ਦੋ ਲੱਖ ਤੇ ਵੀਹ ਹਜ਼ਾਰ ਦਾ ਟਰੈਕਟਰ ਦੇ ਦਾਂਗੇ।
ਵੀਹ ਹਜ਼ਾਰ ਦਾ ਹੀ ਇਹ ਚੋਂ ਮਾਨਤਾਨ ਹੋ ਜਾਊਗਾ।
ਹਾਂਜੀ।
ਤੇ ਬਾਈ ਜੀ ਜਿਹੜੇ ਆਪਾਂ ਇਹ ਚਾਰੇ ਟਰੈਕਟਰ ਅੱਜ ਵਿਖਾਏ ਆ, ਇਹ ਕਿਹੜੇ ਪਿੰਡ ਵਿਕਾਊ ਆ?
ਇਹ ਪਿੰਡ ਸੇਖਵਾਂ ਤਲਵੰਡੀ ਭਾਈ ਦੇ ਨਾਲ, ਜੀਰੇ ਦੇ ਕੋਲੇ।
ਜੀਰੇ ਦੇ ਕੋਲੇ ਪਿੰਡ ਸੇਖਵਾਂ। ਤੇ ਬਾਈ ਜੀ ਨੰਬਰ ਬੋਲਿਓ।
ਹਾਂਜੀ। ਨੰਬਰ ਚੁਰਾਨਵੇਂ ਛੇ ਸੌ ਸੈਂਤੀ ਜ਼ੀਰੋ ਪੰਤਾਲੀ ਸੰਤਾਲੀ।
ਠੀਕ ਆ ਬਾਈ। ਹੁਣ ਬਾਈ ਜੀ ਆਪਣੀ ਫੁੱਲ ਜ਼ਿੰਮੇਵਾਰੀ, ਜਿਹੜਾ ਵੀਡੀਓ ਸ਼ੇਅਰ ਕਰਕੇ ਆਇਆ ਵੀ ਮਾਨਤਾਨ ਫੁੱਲ ਹੋਊਗਾ, ਸਕਰੀਨਸ਼ਾਟ ਲੈ ਕੇ ਆਵੇ।
ਪੂਰੀ ਫੁੱਲ ਜ਼ਿੰਮੇਵਾਰੀ। ਹਾਂਜੀ, ਪੂਰਾ ਫੁੱਲ ਮਾਨਤਾਨ ਕਰ। ਹਾਂਜੀ, ਸਕਰੀਨਸ਼ਾਟ ਲੈ ਕੇ ਆ ਜਾਓ, ਤਾਂ ਪੂਰਾ ਫੁੱਲ ਮਾਨਤਾਨ ਕੀਤਾ ਜਾਊਗਾ।
ਠੀਕ ਆ ਬਾਈ ਜੀ, ਫੁੱਲ ਮਾਨਤਾਨ ਕੀਤੇ ਜਾਊਗਾ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ। ਸੋ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।